ਵੀਡੀਓ ਨਾ ਬਣਾ, ਵੀਡੀਓ ਨਾ।
ਕਿਉਂ ਬਣਾ? ਤੂੰ ਕਿਵੇਂ ਆਣਾ ਘੋੜੇ ਦਾਰੂ ਪੀਂਦੇ ਆ?
ਕੋ- ਮ- ਗੱਲ ਤਾਂ ਵਜਨ ਤਾਂ ਸੁਣ ਲੈ, ਵਜਨ ਵਜਨ ਸੁਣ ਲੈ, ਬ- ਫੇਰ ਬਣਾ ਲਈ। ਵਜਨ ਸੁਣ ਲੈ, ਵਜਨ ਸੁਣ ਲੈ।
ਤੇ ਮੈਂ ਡਾਂਗ ਫੇਰਨੀ ਆ।
ਡਾਂਗ ਫੇਰ ਲੈ, ਵੀਡੀਓ ਨਾ ਬਣਾ। ਡਾਂਗਾਂ ਵਾਲੀ ਮੈਂ ਮਾਰ, ਡਾਂਗ ਮਾਰ ਲੈ, ਡਾਂਗ ਮਾਰ ਲੈ।
ਤੂੰ ਬਾਣਾ ਪਾ ਕੇ ਤੂੰ ਦਾਰੂ ਲੈਣ ਕਿਉਂ ਆ ਗਿਆ?
ਗੱਲ ਤਾਂ ਵਜਨ ਤਾਂ ਸੁਣ ਲੈ।
ਮੂੰਹ ਤੋਂ ਲਾ ਕਪੜਾ ਲਾ।
ਵਜਨ
ਕਪੜਾ ਲਾ ਮੂੰਹ ਤੋਂ, ਲਾ ਕਪੜਾ ਮੂੰਹ ਤੋਂ।
ਵਜਨ ਸੁਣ ਲੈ।
ਤੈਨੂੰ ਮੈਂ ਆਖਿਆ ਨਾ ਕਪੜਾ ਲਾ ਦੇ ਮੂੰਹ ਤੋਂ।
ਮਹਾਰਾਜ।
ਮੈਂ ਆਖਿਆ ਨਾ ਲਾ ਦੇ, ਲਾ ਕਪੜਾ ਮੂੰਹ ਤੋਂ। ਤੂੰ ਦਾਰੂ ਲੈਣ ਕਿਵੇਂ ਆ ਗਿਆ ਇੱਥੇ?
ਵਜਨ ਸੁਣ ਲੈ ਯਾਰ, ਮੈਂ ਤਾਂ ਭੋਲੇ ਲੈਣ ਆਇਆ ਸੀ ਇੱਥੋਂ।
ਤੂੰ ਦਾਰੂ ਲੈਣ ਕਿਉਂ ਆਇਆ ਠੇਕੇ ਤੇ?
ਨਹੀਂ ਆਇਆ ਯਾਰ ਮੈਂ।
ਹੈ ਉਹ ਪੈਸੇ ਤੇਰੇ ਪਿਓ ਨੇ ਫੜਾਏ? ਉਹ ਪੈਸੇ ਕਿਉਂ ਫੜਾਏ ਉਹ?
ਵਜਨ ਸੁਣ ਲਾ ਬਾਈ, ਬਾਈ ਬਣ ਕੇ ਨਾ ਕਰ ਯਾਰ ਵੀਡੀਓ ਨਾ।
ਕਿਉਂ ਆਇਆ ਦਾਰੂ ਲੈਣ ਦੱਸ? ਸ਼ਰਮ ਹੈ ਥੋੜੀ ਬਾਈ ਤੁਹਾਨੂੰ? ਬੇੜਾ ਗਰਕ ਕਰਤਾ ਤੁਸੀਂ।
ਬਾਈ ਬਣ ਕੇ ਮੇਰੇ ਸੱਟਾਂ ਲੱਗੀਆਂ ਬਾਈ ਬਣ ਕੇ।
ਸੱਟਾਂ ਲੱਗੀਆਂ, ਦਾਰੂ ਪੀਏਂਗਾ ਤੂੰ?
ਮੇਰੇ ਪੱਟ
ਦਾਰੂ ਪੀਏਂਗਾ ਤੂੰ? ਸੱਟਾਂ ਲੱਗੀਆਂ।
ਦੇਖ ਲਾ, ਪੱਟ ਦੇਖ ਲਾ ਬਾਈ ਬਣ ਕੇ ਯਾਰ।
ਦਾਰੂ ਪੀਏਂਗਾ ਤੂੰ ਸੱਟਾਂ ਲੱਗੀਆਂ ਤੇ?
ਪੁਲਿਸ ਨੇ ਕੁੱਟਿਆ ਹੋਇਆ ਯਾਰ, ਪੁਲਿਸ ਨੇ ਪੁਲਿਸ ਨੇ ਕੁੱਟਿਆ ਹੋਇਆ ਬਾਈ ਯਾਰ।
ਆਹੋ। ਦੱਸਦਾ ਨਹੀਂ ਓਏ। ਆ ਫੜੀ ਫੋਨ, ਫੜੀ।
ਆਏ ਸੀ ਪੱਟ ਪੱਟ ਸੱਟਾਂ ਪੱਟ ਤੇ ਸੱਟਾਂ ਵੱਜੀਆਂ ਯਾਰ ਮੇਰੇ। ਡਾਂਗਾ ਮਾਰ ਲਾ, ਮਾਰ ਲਾ।
ਇਹ ਵੇਖੋ ਜੀ।
ਸ਼ਰਮ ਹੈ ਥੋੜੀ ਬਾਈ ਦਾ? ਕਾਹਦੀ ਗਲਤੀ ਹੋ ਗਈ? ਤੂੰ ਕੀ ਲੈਣਾ ਹੈ ਠੇਕੇ ਤੇ ਤੂੰ? ਆਏ ਕਿਹੜਾ ਮੇਰਾ ਆਧਾਰ ਕਾਰਡ ਮੂੰਹ ਨੰਗਾ ਕਰ ਤੈਨੂੰ ਬਣਾ।
ਸ਼ਰਾਬ ਕਿੱਥੇ ਗਈ? ਸ਼ਰਾਬ, ਸ਼ਰਾਬ ਕਿੱਥੇ ਆ?
ਹਟ।
ਸ਼ਰਾਬ ਕਿੱਥੇ ਆ? ਸ਼ਰਾਬ ਕਿੱਥੇ ਗਈ ਹੈ?
ਕਹਿੰਦਾ ਮੈਂ ਘੋੜਿਆਂ ਨੂੰ ਦਾਰੂ ਪਾਉਣੀ, ਇੱਕ ਦਾਰੂ ਲੈਣ ਆ ਗਿਆ।
ਕਿਆ ਬਾਤ ਜੀ ਬਾਤ।
ਉਹ ਪੈਸੇ ਫੜਾਏ, ਉਹ ਪੈਸੇ ਫੜਾਏ।
ਬੰਨ ਪੈ ਜਾਣਾ, ਬੰਨ ਪੈ ਜਾਣਾ ਘੋੜੇ ਨੂੰ।
ਪੈ ਪੂਆ ਫੜੋ ਨਾ ਤੁਸੀਂ, ਪਤਾ ਲੱਗੇ ਪੂਆ।
ਆ ਪੈਸੇ ਦਿੱਤੇ ਤੈਨੂੰ ਪੂਰਾ ਪਤਾ ਕਿ ਅੱਧਾ ਕਿੰਨੇ ਦਾ ਆਉਂਦਾ, ਇੱਕ ਸੌ ਸੱਤਰ ਦਿੱਤੇ ਨਾ ਤੂੰ। ਤੈਨੂੰ ਤੈਨੂੰ
ਦੋ ਦੋ ਸੌ ਦਿੱਤਾ, ਦੋ ਸੌ ਦਿੱਤਾ, ਦੋ ਸੌ ਦਿੱਤਾ, ਦੋ ਸੌ ਦਿੱਤਾ।
ਹਾਂ ਬਸ ਸੱਟਾਂ ਵਧੀਆ। ਮੰਗਦਾ ਮਾਫੀ? ਉਧਰ ਮੰਗ ਲੈ ਤੂੰ ਫੋਨ ਤੇ, ਫੋਨ 'ਚ ਮ- ਮੰਗ ਮਾਫੀ।
ਮਾਫੀ, ਗਲਤੀ ਹੋ ਗਈ ਬਾਈ ਯਾਰ।
ਕਿਉਂ ਆਇਆ ਫਿਰ?
ਘੋੜੇ ਨੂੰ ਦੇਣੀ ਸੀ ਬਾਈ, ਸੱਚੀ ਗੱਲ ਹੈ, ਮੇਰੇ ਸੱਟਾਂ ਲੱਗੀਆਂ ਹੋਈਆਂ ਨੇ ਬਾਈ ਬਣ ਕੇ ਆਉਣਾ ਯਾਰ।
ਉਹ ਸ਼ਰਮ ਕਰ ਲੋ ਤੁਸੀਂ, ਬੇੜਾ ਗਰਕ ਕਰਤਾ। ਇਹਦੀ ਕਰ ਲਾ, ਇਹਦੀ ਪੱਗ ਦੀ ਕਰ ਲਾ।
ਗਲਤੀ ਹੋ ਗਈ ਬਾਈ, ਗਲਤੀ ਹੋ ਗਈ।
ਕਪੜਾ ਇਹਦੇ ਪੈਸੇ ਦੇ। ਆ ਫੜ ਪੈਸੇ। ਕਿਤੇ ਹੋਰ ਵੀ ਲੈਂਦੇ ਨੂੰ ਵੇਖ ਲਿਆ ਨਾ ਦਾਰੂ।